ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਇੱਕ ਵਾਰ ਫਿਰ Dastak ਲੈ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਹਾਜ਼ਰ ਹੋਈ ਹਾਂ। ਅੱਜ ਮੈਂ ਇੱਥੇ ਸ਼ੀਸ਼ੇ ਅੱਗੇ ਖੜੀ ਹਾਂ ਤੇ ਆਪਦੇ ਆਪ ਨੂੰ ਦੇਖ ਰਹੀ ਸੀ, ਤਾਂ ਮੈਨੂੰ ਲੱਗਾ ਕਿ ਮੇਰਾ ਜਿਹੜਾ ਚਿਹਰਾ ਉਹ ਫੇਸ਼ੀਅਲ ਦੀ ਉਹਨੂੰ ਲੋੜ ਆ ਹੁਣ, ਕਿਉਂਕਿ ਰੋਜ਼ ਵੀਡੀਓਜ਼ ਬਣਾਉਂਦੇ ਆ ਤਾਂ ਥੋੜ੍ਹਾ ਬਹੁਤ ਮੇਕਅਪ ਕਰਨਾ ਪੈਂਦਾ ਤੇ ਉਹਦੇ ਨਾਲ ਜਿਹੜੀ ਸਕਿਨ ਹੈ ਉਹ ਤੁਹਾਨੂੰ ਪਤਾ ਹੀ ਹੈ ਨਾ, ਕੁਛ ਨਾ ਕੁਛ ਉਹ 'ਤੇ ਨੈਗੇਟਿਵ ਪ੍ਰਭਾਵ ਪੈਂਦਾ ਹੀ ਹੈ। ਚਲੋ ਆਪਾਂ ਓੜ ਪੋੜ ਕਰਦੇ ਹਾਂ, ਸਾਰੇ ਹੀ ਕਰਦੇ ਹਾਂ, ਦੇਸੀ ਤਰੀਕਿਆਂ ਨਾਲ ਕਰਦੇ ਹਾਂ, ਉਹ ਜ਼ਿਆਦਾ ਇਫੈਕਟਿਵ ਹੁੰਦੇ ਆ ਔਰ ਉਹਨਾਂ ਦਾ ਸਾਈਡ ਇਫੈਕਟ ਵੀ ਨਹੀਂ ਹੁੰਦਾ। ਤੇ ਅੱਜ ਜਿਹੜਾ ਮੈਂ ਫੇਸ਼ੀਅਲ ਕਰਨ ਲੱਗੀ ਸੀ, ਵੈਸੇ ਮੈਂ ਆਪਦੇ ਲਈ ਵੀ ਕਰਨ ਲੱਗੀ ਸੀਗੀ, ਤੇ ਫਿਰ ਸੋਚਿਆ ਮੈਂ ਕਿਉਂ ਨਾ ਤੁਹਾਡੇ ਨਾਲ ਮੈਂ ਸਾਂਝੀ ਕਰਾਂ ਇਹ ਸਾਰੀ ਗੱਲਬਾਤ ਕਿ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਫੇਸ਼ੀਅਲ ਵੱਖਰੇ ਵੱਖਰੇ ਤਰੀਕਿਆਂ ਨਾਲ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਬਹੁਤ ਜਿਹੜਾ ਮੇਕਅਪ ਕੀਤਾ ਹੋਇਆ ਉਹ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਕਿਸੇ ਵੀਡੀਓ ਦੇ ਵਿੱਚ ਕਿ ਮੈਂ ਇਹਦੇ ਨਾਲ ਵੈਸਲੀਨ ਦੇ ਨਾਲ ਹੀ ਉਤਾਰੂੰਗੀ, ਉਸ ਤੋਂ ਬਾਅਦ ਫਿਰ ਮੈਂ ਫੇਸ਼ੀਅਲ ਕਰਨਾ ਸਟਾਰਟ ਕਰੂੰਗੀ। ਬਹੁਤਾ ਕੁਛ ਲੈਣ ਦੀ ਲੋੜ ਨਹੀਂ ਹੁੰਦੀ, ਆਪਾਂ ਸਿੰਪਲ, ਟਾਈਟ ਬੜੀ ਹੈ ਇੱਕ ਤਾਂ, ਹਾਂ, ਸਿੰਪਲ ਆਪਾਂ ਕਾਟਨ ਦੇ ਨਾਲ ਨਾ ਆ ਜਿਹੜੀ ਵੈਸਲੀਨ ਆਪਾਂ ਚਿਹਰੇ ਤੇ ਲਾ ਲੈਣੀ ਆ, ਕਾਫੀ ਸਾਰੀ ਲਾਉਣੀ ਆ, ਤੇ ਉਹਦੇ ਨਾਲ ਬਸ ਆਪਾਂ ਕਾਟਨ ਲਾ ਕੇ ਹੀ ਆਪਾਂ ਉਹਦਾ ਮੇਕਅਪ ਆ ਜਿਹੜਾ ਉਹ ਉਤਾਰ ਲੈਣਾ। ਇਹਦੇ ਨਾਲ ਦੋ ਚੀਜ਼ਾਂ ਹੋ ਜਾਂਦੀਆਂ, ਇੱਕ ਤਾਂ ਆਪਣਾ ਮੇਕਅਪ ਉਤਰਦਾ ਤੇ ਦੂਸਰਾ ਦੇਖੋ ਇਹਨੂੰ ਹੁਣ ਅੰਦਰ ਨੂੰ ਫੋਲਡ ਕਰ ਲੈਂਦੇ ਹਾਂ, ਕਿਉਂਕਿ ਨਹੀਂ ਤੇ ਫਿਰ ਉਹੀ ਬਾਰ-ਬਾਰ ਆਪਣੀ ਸਕਿਨ ਤੇ ਨਾਲ ਚਿੰਬੜੀ ਜਾਊਗਾ। ਇਹਦੇ ਨਾਲ ਨਾਲੇ ਮੇਕਅਪ ਉਤਰਦਾ, ਨਾਲੇ ਇਹਦੀ ਜਿਹੜੀ ਵੈਸਲੀਨ ਦੀ ਜਿਹੜੀ ਹੈਗੀ ਹੈ ਮਸਾਜ ਉਹ ਹੋ ਜਾਂਦੀ ਹੈ। ਇਹ ਨਾ ਮੈਂ ਜਿਵੇਂ ਦੇਖਦੀ ਰਹਿੰਦੀ ਹਾਂ ਵੀਡੀਓਜ਼ ਜਾਂ ਮੈਂ ਪੜ੍ਹਦੀ ਬਹੁਤ ਹਾਂ ਇੱਦਾਂ ਦੀਆਂ ਚੀਜ਼ਾਂ ਨਾ, ਕਿਤੋਂ ਵੀ ਮੈਨੂੰ ਮਿਲੇ ਤਾਂ ਮੇਰੀ ਆਦਤ ਹੈਗੀ ਹੈ, ਕਿਉਂਕਿ ਜਿਹੜੇ ਖੁਦ ਲਿਖਦੇ ਨੇ, ਜਿਹੜੇ ਰਾਈਟਰ ਆ, ਤੇ ਉਹ ਪੜ੍ਹਨ ਦੀ ਵੀ ਉਹਨਾਂ ਨੂੰ ਆਦਤ ਹੁੰਦੀ ਹੈ। ਸੋ ਬੇਸਿਕਲੀ ਤਾਂ ਮੈਂ ਰਾਈਟਰ ਹਾਂ, ਪੋਇਮਸ ਲਿਖਦੀ ਹਾਂ ਤੇ ਕਿਤਾਬਾਂ ਵੀ ਫਿਰ ਇੱਦਾਂ ਦੀਆਂ ਪੜ੍ਹਦੇ ਰਹੀਦਾ, ਤੇ ਉੱਥੋਂ ਬਸ ਕੋਈ ਨਾ ਕੋਈ ਤਰੀਕੇ ਪਤਾ ਲੱਗ ਜਾਂਦੇ ਆ ਚੀਜ਼ਾਂ ਦੀ ਜਿਹੜੀ ਵੀ ਇਹਨਾਂ ਦੀ ਕੀ ਵੈਲਿਊ ਆ ਸਾਡੀ ਲਾਈਫ ਦੇ ਵਿੱਚ। ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ, ਘਰੇਲੂ ਚੀਜ਼ਾਂ ਨੇ, ਉਹ ਜਦੋਂ ਆਪਾਂ ਪੜ੍ਹਦੇ ਰਹਿੰਦੇ ਹਾਂ ਤੇ ਉਹ ਆਪਣੇ ਤੇ ਅਸਰ ਕਰਦੀਆਂ ਨੇ। ਤੇ ਮੇਰਾ ਤਕਰੀਬਨ ਸਾਰਾ ਮੇਕਅਪ ਹੈ ਜਿਹੜਾ ਇਹਨੇ ਵੈਸਲੀਨ ਨੇ ਸਾਫ਼ ਕਰਤਾ ਹੋਇਆ। ਤੇ ਉਸ ਤੋਂ ਬਾਅਦ ਅਜੇ ਮੈਂ ਲਿਪਸਟਿਕ ਨਹੀਂ ਉਤਾਰੀ ਵੈਸੇ, ਚਲੋ ਇਹ ਆਪੇ ਫੇਸ਼ੀਅਲ ਕਰਦੇ ਕਰਦੇ ਉਤਰ ਜਾਣੀ ਆ। ਲੋ ਜੀ, ਕਾਫੀ ਹੱਦ ਤੱਕ ਉਤਰ ਗਿਆ।
ਦੱਸਣ ਦਾ ਮਕਸਦ ਸਿਰਫ ਇਹੀ ਸੀ ਕਿ ਅਸੀਂ ਵੈਸਲੀਨ ਦੀ ਵਰਤੋਂ ਨਾਲ ਹੀ ਆਪਣਾ ਨਾਲੇ ਤੇ ਸਕਿਨ ਡਰਾਈ ਨਹੀਂ ਹੋਈ, ਐਨ ਸਮੂਥ ਸਮੂਥ ਪਈ ਹੈ। ਤੇ ਹਾਂਜੀ, ਹੁਣ ਆਪਾਂ ਗੱਲ ਜਿਹੜੀ ਕਰਨੀ, ਅੱਜ ਆਪਾਂ ਤੁਹਾਨੂੰ ਕਰਾਂਗੇ ਮੱਕੀ ਦੇ ਆਟੇ ਦਾ ਫੇਸ਼ੀਅਲ ਆਪਾਂ ਕਰਾਂਗੇ। ਐਵੇਂ ਮੱਕੀ ਦਾ ਆਟਾ ਇਹਦੇ ਚ ਪਾਇਆ ਹੋਇਆ, ਇੱਕ ਚਮਚਾ ਮੈਂ ਮੱਕੀ ਦਾ ਆਟਾ ਲੈ ਲਿਆ, ਵੱਧ ਵੀ ਲੈ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆਪਾਂ ਲੈ ਲੈਣਾ ਹੈ ਰੋਜ਼ ਵਾਟਰ, ਇੱਕ ਚਮਚਾ ਹੀ ਆਪਾਂ ਇਹਦੇ 'ਚ ਰੋਜ਼ ਵਾਟਰ ਪਾਵਾਂਗੇ। ਇੱਕ ਤਾਂ ਨਾ ਮੈਨੂੰ ਇਹਨਾਂ ਦਾ ਖੋਲ੍ਹਣ ਦਾ ਨਹੀਂ ਪਤਾ ਲੱਗਦਾ। ਇਹਦੇ ਵਿੱਚ ਆਪਾਂ ਇੱਕ ਚਮਚਾ, ਡੇਢ ਚਮਚਾ ਲਿਆ ਸੀ ਤੇ ਡੇਢ ਚਮਚਾ ਹੀ ਰੋਜ਼ ਵਾਟਰ ਪਾ ਸਕਦੇ ਹਾਂ। ਉਸ ਤੋਂ ਬਾਅਦ ਆ ਹੈਗੀ ਹੈ ਐਲੋਵੇਰਾ ਜੈਲ, ਇੱਕ ਚਮਚਾ ਹੀ ਆਪਾਂ ਇਹਦਾ ਲਵਾਂਗੇ। ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਆ ਜਿਹੜਾ ਆਪਣਾ ਕੈਸਟਰ ਆਇਲ ਆਪਣਾ, ਇਹ ਅਰੰਡੀ ਦਾ ਤੇਲ ਵੀ ਆਪਾਂ ਇਹਨੂੰ ਕਹਿੰਦੇ ਆ, ਬਹੁਤ ਵਧੀਆ ਚੀਜ਼ ਹੈ। ਜਿੱਦਾਂ ਦੀ ਮਰਜ਼ੀ ਸਕਿਨ ਹੋਵੇ, ਇਹ ਬਸ 2-3 ਬੂੰਦਾਂ ਹੀ ਪਾਉਣੀਆਂ ਨੇ ਇਹਦੀਆਂ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ, ਹਾਂ ਬਸ ਇਹੀ। ਇਹ ਨਾ ਬਹੁਤ ਸੋਹਣਾ ਪੇਸਟ ਬਣ ਗਿਆ। ਇਸ ਨੂੰ ਆਪਾਂ, ਇਹ ਫੇਸ ਪੈਕ ਨਹੀਂ ਹੈ, ਇਹਨੂੰ ਆਪਾਂ ਕਰੀਮ ਵਜੋਂ ਵਰਤਣਾ ਚਿਹਰੇ ਦੇ ਉੱਤੇ। ਚੰਗੀ ਤਰ੍ਹਾਂ ਨਾਲ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਤਾਂ ਫਿਰ ਤੁਸੀਂ ਇਸ ਨੂੰ ਮਸਾਜ ਕਰਨੀ ਤੁਹਾਨੂੰ ਸਾਰਿਆਂ ਨੂੰ ਆਉਂਦੀ ਆ। ਵੈਸੇ ਉਹ ਕਈ ਵਾਰ ਆਪਾਂ ਨੂੰ ਡਰਾ ਦਿੰਦੇ ਆ ਜੀ, ਇਹਦੇ ਆਹ ਸਟੈਪ ਹੁੰਦੇ ਨੇ, ਆਹ ਸਟੈਪ ਹੁੰਦੇ ਆ, ਤੇ ਸਟੈਪ ਆਪਾਂ ਨੂੰ ਕੋਈ ਉਹ ਨਹੀਂ ਕਿ ਜੋ ਉਹਨਾਂ ਨੇ ਦੱਸਿਆ ਉਵੇਂ ਹੀ ਕਰਨੇ ਆ। ਬਸ ਇਹ ਹੈ ਕਿ ਇਹਦਾ ਜਿਹੜਾ ਹੈਗਾ ਡਾਇਰੈਕਸ਼ਨ ਇੱਦਾਂ ਹੇਠਾਂ ਤੋਂ ਅਸੀਂ ਉੱਪਰ ਨੂੰ ਕਰਨੀ ਆ। ਹੁਣ ਮੈਂ ਥੱਲੇ ਕੁਛ ਰੱਖਿਆ ਨਹੀਂ ਹੋਇਆ, ਹਾਂ ਆਹ ਮੈਟ ਰੱਖ ਲਿਆ, ਇਸ ਤੇ ਗਿਰੂਗਾ ਜੇ ਗਿਰੂਗਾ ਵੀ ਤਾਂ। ਬਸ ਤੁਸੀਂ ਹਲਕੇ ਹਲਕੇ ਹੱਥਾਂ ਦੇ ਨਾਲ ਨੱਕ ਦੇ ਉੱਤੇ ਹਮੇਸ਼ਾ ਇਸ ਤਰ੍ਹਾਂ, ਇਹਦੇ ਤੇ ਇਸ ਤਰ੍ਹਾਂ ਤੁਸੀਂ 5-7 ਕੁ ਮਿੰਟ ਕਰ ਲਓ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਗੁਣਗੁਣੇ ਪਾਣੀ ਦੇ ਨਾਲ ਆਪਣਾ ਜਿਹੜਾ ਚਿਹਰਾ ਹੈਗਾ ਉਹ ਧੋ ਦੇਣਾ ਤੇ ਇਹਦਾ ਬਹੁਤ ਵਧੀਆ ਅਸਰ ਹੁੰਦਾ। ਜੇ ਆਪਣੇ ਕੋਲ ਵਿਟਾਮਿਨ ਈ ਆਇਲ ਹੋਵੇ ਨਾ, ਜਾਂ ਵਿਟਾਮਿਨ ਟੀ ਦਾ ਈ ਦਾ ਸੌਰੀ ਕੈਪਸੂਲ ਹੋਵੇ, ਤਾਂ ਤੁਸੀਂ ਉਹ ਵੀ ਇਸ ਫੇਸ਼ੀਅਲ ਲਈ ਵਰਤ ਸਕਦੇ ਹੋ।
ਸੋ ਮੈਂ ਮਸਾਜ ਕਰਕੇ, ਫੇਸ ਵਾਸ਼ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਲੋ ਜੀ, ਮੈਂ ਆਪਦਾ ਮੂੰਹ ਧੋ ਲਿਆ। ਫੇਸ਼ੀਅਲ ਕਰਨ ਤੋਂ ਬਾਅਦ ਮੈਨੂੰ ਸੱਚੀ ਬਹੁਤ ਵਧੀਆ ਫੀਲ ਹੋ ਰਿਹਾ, ਇੰਨਾ ਮੁਲਾਇਮ ਚਿਹਰਾ ਹੋਇਆ ਨਾ। ਤੇ ਉਸ ਤੋਂ ਬਾਅਦ ਬਸ ਮੈਂ ਵਾਸ਼ ਕਰਕੇ, ਗੁਣਗੁਣਾ ਜਿਹਾ ਪਾਣੀ ਸੀ, ਕੋਸਾ ਜਿਹਾ, ਤੇ ਮੈਂ ਚਿਹਰੇ ਨੂੰ ਧੋ ਕੇ ਟਾਵਲ ਨਾਲ ਸੁਕਾ ਕੇ ਤੇ ਹਲਕੀ ਹਲਕੀ, ਬਹੁਤ ਹੀ ਹਲਕੀ ਮੈਂ ਵੈਸਲੀਨ ਹੀ ਲਾਈ ਹੈ, ਪੈਟਰੋਲੀਅਮ ਜੈਲੀ। ਤੇ ਤੁਸੀਂ ਇਦਾਂ ਕਰਕੇ ਦੇਖਿਓ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਤੇ ਦੇਸੀ ਚੀਜ਼ਾਂ ਨੇ, ਨਾ ਹਿੰਗ ਲੱਗੇ ਨਾ ਫਟਕੜੀ ਤੇ ਰੰਗ ਚੋਖਾ। ਇਹ ਸਾਡੀ ਡਰੈਸਿੰਗ ਤੇ ਹੀ ਪਈਆਂ ਹੁੰਦੀਆਂ, ਸਾਡੇ ਡਰੈਸਿੰਗ ਟੇਬਲ ਤੇ ਕੁਛ ਇੱਕ ਚੀਜ਼ਾਂ ਪਈਆਂ ਹੁੰਦੀਆਂ ਘਰ ਦੇ ਵਿੱਚ ਜੋ ਅਸੀਂ ਵਰਤਦੇ ਹਾਂ, ਉਹ ਬਣਾ ਕੇ, ਜੇ ਨਹੀਂ ਪਈਆਂ ਤਾਂ ਬਣਾ ਕੇ ਰੱਖੋ। ਬਹੁਤ ਸਾਰੇ ਨੁਸਖੇ ਹੈ। ਕਦੀ ਦੇਸੀ ਘਿਓ ਸਾਡੇ ਚਿਹਰੇ ਦਾ ਇਲਾਜ ਕਰਦਾ, ਕਦੀ ਇਕੱਲੀ ਐਲੋਵੇਰਾ ਕਰਦੀ ਹੈ, ਕਦੇ ਵੈਸਲੀਨ ਨਾਲ ਅਸੀਂ ਕਰਦੇ ਹਾਂ। ਜਿੱਦਾਂ ਦੇ ਵੀ ਘਰਾਂ ਦੇ ਵਿੱਚ ਸਾਡੇ ਚੀਜ਼ਾਂ ਪਈਆਂ, ਚੌਲਾਂ ਦਾ ਆਟਾ ਹੈਗਾ, ਉਹ ਬੈਸਟ ਫੇਸ ਪੈਕ ਬਣਦਾ ਉਹਦਾ। ਤੇ ਅਸੀਂ ਕੁਛ ਵੀ ਇਦਾਂ ਦੇ ਜਿਹੜੇ ਨੁਸਖੇ ਅਪਣਾ ਸਕਦੇ ਹਾਂ, ਉਹਨੂੰ ਅਪਲਾਈ ਕਰਨ ਦੇ ਨਾਲ ਹੀ ਜਿਹੜਾ ਰਿਜ਼ਲਟ ਆ ਉਹ ਮਿਲਣਾ। ਸੋ ਤੁਸੀਂ ਇਹਨੂੰ ਵਰਤਦੇ ਰਹੋ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ। ਪਰ ਇਹ ਇੱਕ ਦਿਨ ਦੇ ਵਿੱਚ ਅਸਰ ਨਹੀਂ ਹੁੰਦਾ ਤੇ ਇਹਨੂੰ ਤੁਸੀਂ ਰੂਟੀਨ 'ਚ ਕਰਨਾ ਹੈ। ਹਫਤੇ ਬਾਅਦ, 10 ਦਿਨਾਂ ਬਾਅਦ, 15 ਦਿਨ ਬਾਅਦ, ਮਹੀਨੇ ਬਾਅਦ ਤੁਹਾਨੂੰ ਜਿਹੜਾ ਅਸਰ ਆ ਉਹ ਨਜ਼ਰ ਆਊਗਾ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹਦਾ ਸਾਈਡ ਇਫੈਕਟ ਕੋਈ ਨਹੀਂ। ਤੁਸੀਂ ਇਹਨੂੰ ਰੂਟੀਨ 'ਚ ਕਰ ਸਕਦੇ ਹੋ। ਜਿਵੇਂ ਆਪਾਂ ਸਕਿਨ ਕੇਅਰ ਕਰਦੇ ਹਾਂ, ਹਲਕੀ ਹਲਕੀ ਮਸਾਜ ਰੂਟੀਨ 'ਚ ਕਰੋ, ਰੂਟੀਨ 'ਚ ਇੱਦਾਂ ਦੇ ਪੈਕ ਬਣਾ ਕੇ ਵਰਤੋ, ਇੱਦਾਂ ਦੀਆਂ ਪੇਸਟ ਬਣਾ ਕੇ ਤੁਸੀਂ ਚਿਹਰੇ ਦੀ ਮਸਾਜ ਕਰੋ ਤੇ ਯਕੀਨਨ ਤੁਹਾਨੂੰ ਬਹੁਤ ਫਾਇਦਾ ਹੋਊਗਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਗੱਲਬਾਤ ਨਾਲ, ਫਿਲਹਾਲ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ।